ਜਮਨਾ ਨਗਰ ਦੇ ਜਗਾਧਰੀ ਵਿੱਚ ਇੱਕ ਬੱਤਰਾ ਪਰਿਵਾਰ ਰਹਿੰਦਾ ਸੀ। ਇਹਨਾਂ ਦਾ ਪਲਾਈਵੁੱਡ ਦਾ ਕਾਰੋਬਾਰ ਸੀ। ਕਾਰੋਬਾਰ ਇਹਨਾਂ ਦਾ ਕਾਫੀ ਤਕੜਾ ਸੀ। ਉੱਥੇ ਇਹ ਬਹੁਤ ਹੀ ਵਧੀਆ ਨਾਮ ਦੇ ਨਾਲ ਜਾਣੇ ਜਾਂਦੇ ਸੀ। ਜੋ ਪਰਿਵਾਰ ਦਾ ਮੁਖੀ ਸੀ ਜੋਗੇਸ਼ ਬੱਤਰਾ, ਇਹ ਇੱਕ ਸਫਲ ਬਿਜ਼ਨਸਮੈਨ ਸੀ। ਇਸ ਤੋਂ ਇਲਾਵਾ ਇਹਨਾਂ ਦਾ ਬਹੁਤ ਹੀ ਵੱਡਾ ਬੰਗਲਾ ਸੀ। ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਮਤਲਬ ਸਭ ਪਾਸੇ ਖੁਸ਼ੀਆਂ ਸੀ। ਕਾਰੋਬਾਰ ਵੀ ਵਧੀਆ ਸੀ, ਪੈਸੇ ਦੀ ਵੀ ਕੋਈ ਕਮੀ ਨਹੀਂ ਸੀ। ਇਸ ਤੋਂ ਇਲਾਵਾ ਪਰਿਵਾਰ ਖੁਸ਼ੀ ਦੇ ਨਾਲ ਰਹਿ ਰਿਹਾ ਸੀ। ਹੁਣ ਜੋ ਜੋਗੇਸ਼ ਸੀ, ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਲੜਕੀ ਆਉਂਦੀ ਹੈ ਪ੍ਰਿਯੰਕਾ। ਇਸ ਨੂੰ ਉਸ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਇਹ ਪ੍ਰਿਯੰਕਾ ਦੇ ਨਾਲ ਹੀ ਆਪਣੀ ਲਵ ਮੈਰਿਜ ਕਰਵਾ ਲੈਂਦਾ ਹੈ। ਇਸ ਤੋਂ ਅੱਗੇ ਜਾ ਕੇ ਇਹਨਾਂ ਦੇ ਦੋ ਬੱਚੇ ਪੈਦਾ ਹੁੰਦੇ ਨੇ। ਹੁਣ ਪਰਿਵਾਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸੀ। ਘਰ ਦੇ ਵਿੱਚ ਲੜਾਈ ਝਗੜੇ ਦਾ ਤਾਂ ਕੋਈ ਨਾਮੋ ਨਿਸ਼ਾਨ ਵੀ ਨਹੀਂ ਸੀ। ਮਤਲਬ ਕੋਈ ਵੀ ਕਿਸੇ ਵੀ ਗੱਲ ਨੂੰ ਲੈ ਕੇ ਇਹਨਾਂ ਦੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਸੀ। ਹੁਣ ਦਿਨ ਆ ਜਾਂਦਾ ਹੈ 28 ਮਈ 2016। ਰੋਜ਼ਾਨਾ ਦੀ ਤਰ੍ਹਾਂ ਯੋਗੇਸ਼ ਤੇ ਪ੍ਰਿਯੰਕਾ ਆਪਣੇ ਕਮਰੇ ਦੇ ਵਿੱਚ ਸੁੱਤੇ ਹੋਏ ਹੁੰਦੇ ਨੇ। ਹੁਣ ਜਦੋਂ ਸਵੇਰ ਹੋ ਜਾਂਦੀ ਹੈ, ਸਵੇਰੇ ਸਮੇਂ ਜਦੋਂ ਪ੍ਰਿਯੰਕਾ ਉੱਠਦੀ ਹੈ ਤਾਂ ਉਹ ਦੇਖਦੀ ਹੈ ਕਿ ਜੋ ਯੋਗੇਸ਼ ਸੀ ਉਹ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਪਿਆ ਹੁੰਦਾ ਹੈ। ਕੁਝ ਸਮੇਂ ਬਾਅਦ ਉਹ ਯੋਗੇਸ਼ ਨੂੰ ਆਵਾਜ਼ ਮਾਰ ਕੇ ਉਠਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਯੋਗੇਸ਼ ਨਹੀਂ ਉੱਠਦਾ। ਤਾਂ ਉਹ ਸੋਚਦੀ ਹੈ ਕਿ ਸ਼ਾਇਦ ਇਹ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਹੈ, ਕੁਝ ਦੇਰ ਬਾਅਦ ਇਸ ਨੂੰ ਉਠਾ ਲਵਾਂਗੀ। ਹੁਣ ਕੁਝ ਦੇਰ ਨਿਕਲ ਜਾਂਦੀ ਹੈ, ਉਸ ਤੋਂ ਬਾਅਦ ਉਹ ਫੇਰ ਯੋਗੇਸ਼ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਯੋਗੇਸ਼ ਅੱਗਿਓਂ ਕੋਈ ਵੀ ਜਵਾਬ ਜਾਂ ਮਤਲਬ ਕੋਈ ਵੀ ਅੱਗਿਓਂ ਰਿਐਕਟ ਨਹੀਂ ਕਰਦਾ। ਤਾਂ ਫਿਰ ਉਹ ਕੀ ਕਰਦੀ ਹੈ, ਉਹ ਯੋਗੇਸ਼ ਦੇ ਨੇੜੇ ਹੁੰਦੀ ਹੈ ਤੇ ਉਸ ਦਾ ਸਾਹ ਚੈੱਕ ਕਰਦੀ ਹੈ। ਇਸ ਤੋਂ ਇਲਾਵਾ ਉਸ ਦੀ ਨਬਜ਼ ਚੈੱਕ ਕਰਦੀ ਹੈ। ਤਾਂ ਉਹ ਫੀਲ ਕਰਦੀ ਹੈ, ਉਹ ਦੇਖਦੀ ਹੈ ਕਿ ਜੋ ਯੋਗੇਸ਼ ਸੀ ਉਸ ਦਾ ਸਾਹ ਰੁਕਿਆ ਹੋਇਆ ਹੁੰਦਾ ਹੈ। ਤਾਂ ਇਹ ਦੇਖ ਕੇ ਉਹ ਬਹੁਤ ਹੀ ਜ਼ਿਆਦਾ ਘਬਰਾ ਜਾਂਦੀ ਹੈ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਉੱਥੇ ਹੀ ਉੱਚੀ ਉੱਚੀ ਚੀਕਣ ਲੱਗ ਜਾਂਦੀ ਹੈ। ਇੱਥੇ ਹੀ ਹੁਣ ਪ੍ਰਿਯੰਕਾ ਉੱਚੀ ਉੱਚੀ ਆਵਾਜ਼ਾਂ ਮਾਰਦੀ ਹੈ, ਉਹ ਆਪਣੇ ਬੱਚਿਆਂ ਨੂੰ ਬੁਲਾਉਂਦੀ ਹੈ। ਇਸ ਤੋਂ ਇਲਾਵਾ ਉਹ ਆਪਣੇ ਪਿਤਾ ਨੂੰ ਫੋਨ ਕਰਦੀ ਹੈ ਤੇ ਇਸ ਬਾਰੇ ਦੱਸਦੀ ਹੈ। ਉਸ ਦੀਆਂ ਇਹ ਚੀਕਾਂ ਦੀ ਆਵਾਜ਼ ਸੁਣ ਕੇ ਆਲੇ ਦੁਆਲੇ ਦੇ ਗੁਆਂਢੀ ਵੀ ਉੱਥੇ ਪਹੁੰਚ ਜਾਂਦੇ ਨੇ ਤੇ ਉਹ ਉੱਥੇ ਆ ਕੇ ਜਦੋਂ ਹੁਣ ਸਾਰੇ ਖੜੇ ਹੁੰਦੇ ਨੇ ਤਾਂ ਉਹ ਪੁੱਛਦੇ ਨੇ ਕਿ ਕੀ ਹੋਇਆ ਹੈ ਮਿਸਟਰ ਬੱਤਰਾ ਨੂੰ। ਤਾਂ ਜੋ ਪ੍ਰਿਯੰਕਾ ਸੀ ਉਹ ਦੱਸਦੀ ਹੈ ਕਿ ਰਾਤ ਨੂੰ ਯੋਗੇਸ਼ ਨੂੰ ਥੋੜਾ ਪਸੀਨਾ ਆ ਰਿਹਾ ਸੀ ਤੇ ਘਬਰਾਹਟ ਹੋ ਰਹੀ ਸੀ, ਪਰ ਕੋਈ ਇੰਨੀ ਸੀਰੀਅਸ ਵਾਲੀ ਗੱਲ ਨਹੀਂ ਸੀ ਤੇ ਉਸ ਤੋਂ ਬਾਅਦ ਅਸੀਂ ਸੌਂ ਗਏ ਸੀ। ਤੇ ਹੁਣ ਜਦੋਂ ਮੈਂ ਸਵੇਰੇ ਉੱਠੀ ਤਾਂ ਮੈਂ ਯੋਗੇਸ਼ ਨੂੰ ਬਾਰ-ਬਾਰ ਉਠਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਹੁਣ ਇਹ ਉੱਠ ਨਹੀਂ ਰਹੇ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਸਾਇਲੈਂਟ ਅਟੈਕ ਆ ਗਿਆ ਹੈ। ਹੁਣ ਤੁਰੰਤ ਹੀ ਯੋਗੇਸ਼ ਨੂੰ ਉੱਥੋਂ ਨਜ਼ਦੀਕੀ ਹਸਪੀਟਲ ਦੇ ਵਿੱਚ ਲਿਆਇਆ ਜਾਂਦਾ ਹੈ। ਜਦੋਂ ਉੱਥੇ ਪਹੁੰਚਦੇ ਨੇ ਤਾਂ ਜੋ ਡਾਕਟਰ ਸੀ ਉਹ ਯੋਗੇਸ਼ ਨੂੰ ਉੱਥੇ ਮ੍ਰਿਤ ਘੋਸ਼ਿਤ ਕਰ ਦਿੰਦੇ ਨੇ। ਤਾਂ ਇਸ ਤੋਂ ਬਾਅਦ ਸਾਰਿਆਂ ਦੇ ਮਨ ਦੇ ਵਿੱਚ ਇਹੀ ਸਵਾਲ ਹੁੰਦਾ ਹੈ ਕਿ ਇਸ ਨੂੰ ਸਾਇਲੈਂਟ ਅਟੈਕ ਹੀ ਆਇਆ ਹੈ ਜਿਸ ਦੇ ਨਾਲ ਇਸ ਦੀ ਮੌਤ ਹੋ ਗਈ ਹੈ।
ਉਧਰ ਜੋ ਪ੍ਰਿਯੰਕਾ ਸੀ, ਉਸ ਦਾ ਜੋ ਪਿਤਾ ਸੀ, ਉਹ ਵੀ ਇੱਕ ਡਾਕਟਰ ਸੀ। ਤਾਂ ਹੁਣ ਉਹ ਵੀ ਸੋਚਦੇ ਸੀ ਕਿ ਜੋ ਇਹ ਸਿੰਪਟਮ ਨੇ, ਇਹੀ ਦਿਖ ਰਹੇ ਨੇ ਕਿ ਜੋਗੇਸ਼ ਨੂੰ ਸਾਇਲੈਂਟ ਅਟੈਕ ਆਇਆ ਸੀ। ਹੁਣ ਸਾਰਿਆਂ ਨੂੰ ਇਹੀ ਲੱਗ ਰਿਹਾ ਸੀ ਕਿ ਜੋਗੇਸ਼ ਨੂੰ ਸਾਇਲੈਂਟ ਅਟੈਕ ਆਇਆ ਹੈ, ਤਾਂ ਇਸ ਕਰਕੇ ਹੁਣ ਪੋਸਟਮਾਰਟਮ ਦਾ ਤਾਂ ਇੱਥੇ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ। ਹੁਣ ਇਸ ਦਾ ਕੋਈ ਵੀ ਪੋਸਟਮਾਰਟਮ ਨਹੀਂ ਕਰਵਾਇਆ ਜਾਂਦਾ। ਇਹਨਾਂ ਦੇ ਹੁਣ ਘਰ ਦੇ ਵਿੱਚ ਰਿਸ਼ਤੇਦਾਰ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਘਰ ਦੇ ਵਿੱਚ ਹੀ ਬਹੁਤ ਹੀ ਜ਼ਿਆਦਾ ਮਾਤਮ ਦਾ ਮਾਹੌਲ ਹੈ, ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੁੰਦਾ ਹੈ। ਯੋਗੇਸ਼ ਦੇ ਜੋ ਮਾਤਾ ਪਿਤਾ ਸੀ, ਉਹਨਾਂ ਦਾ ਵੀ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੁੰਦਾ ਹੈ। ਹੁਣ 28 ਤਰੀਕ ਨੂੰ ਯੋਗੇਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ, ਪਰ ਉਧਰ ਜੋ ਯੋਗੇਸ਼ ਦੇ ਮਾਤਾ-ਪਿਤਾ ਸੀ, ਉਹਨਾਂ ਦੇ ਮਨ ਦੇ ਵਿੱਚ ਇੱਕ ਸਵਾਲ ਇਹ ਵੀ ਸੀ। ਉਹਨਾਂ ਨੂੰ ਇਹ ਸੀ ਕਿ ਯੋਗੇਸ਼ ਨੂੰ ਕੋਈ ਵੀ ਪ੍ਰੋਬਲਮ ਨਹੀਂ ਸੀ, ਕੋਈ ਬੀਪੀ, ਸ਼ੂਗਰ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਸੀ, ਉਸ ਦੀ ਕੋਈ ਵੀ ਦਵਾਈ ਨਹੀਂ ਚੱਲਦੀ ਸੀ, ਤਾਂ ਇਸ ਕਰਕੇ ਉਸ ਨੂੰ ਇੱਕਦਮ ਹੀ ਇਸ ਤਰ੍ਹਾਂ ਸਾਇਲੈਂਟ ਅਟੈਕ ਕਿਵੇਂ ਆ ਸਕਦਾ ਹੈ? ਉਧਰ ਜੋ ਰਿਸ਼ਤੇਦਾਰ ਤੇ ਜੋ ਘਰ ਵਾਲੇ ਸੀ, ਉਹ ਪ੍ਰਿਯੰਕਾ ਦੇ ਉੱਤੇ ਤਰਸ ਕਰ ਰਹੀ ਸੀ ਕਿ ਪ੍ਰਿਯੰਕਾ ਹੁਣ ਇਕੱਲੀ ਰਹਿ ਗਈ ਹੈ, ਇਸ ਤਰ੍ਹਾਂ ਸਾਰੀ ਜ਼ਿੰਦਗੀ ਕੱਢਣਾ ਬਹੁਤ ਹੀ ਮੁਸ਼ਕਿਲ ਹੈ, ਉਹ ਕਿਵੇਂ ਆਪਣੇ ਬੱਚਿਆਂ ਨੂੰ ਸੰਭਾਲੇਗੀ ਤੇ ਆਪਣੇ ਆਪ ਨੂੰ ਸੰਭਾਲੇਗੀ। ਪਰ ਉਧਰ ਜਦੋਂ ਪ੍ਰਿਯੰਕਾ ਨੂੰ ਦੇਖਿਆ ਜਾਂਦਾ ਹੈ, ਉਸ ਨੂੰ ਦੇਖ ਕੇ ਇਸ ਤਰ੍ਹਾਂ ਕੁਝ ਵੀ ਫੀਲ ਨਹੀਂ ਹੋ ਰਿਹਾ ਸੀ ਕਿ ਉਸ ਨੂੰ ਉਸਦੇ ਪਤੀ ਦੇ ਜਾਣ ਦਾ ਕੋਈ ਦੁੱਖ ਹੋਵੇ ਜਾਂ ਉਸ ਨੂੰ ਇਸ ਤਰ੍ਹਾਂ ਦਾ ਕੋਈ ਵੀ ਸਦਮਾ ਹੋਵੇ। ਹੁਣ ਉਧਰ ਯੋਗੇਸ਼ ਦੇ ਪਿਤਾ ਜਦੋਂ ਇਹ ਪ੍ਰਿਯੰਕਾ ਵੱਲ ਦੇਖਦੇ ਨੇ, ਤਾਂ ਪਹਿਲਾਂ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਪ੍ਰਿਯੰਕਾ ਨੇ ਆਪਣੇ ਬੱਚਿਆਂ ਖਾਤਰ ਆਪਣੇ ਆਪ ਨੂੰ ਸੰਭਾਲ ਲਿਆ ਹੋਵੇ, ਪਰ ਫਿਰ ਉਹਨਾਂ ਦੇ ਮਨ ਦੇ ਵਿੱਚ ਇਹ ਵੀ ਖਿਆਲ ਆਉਂਦਾ ਹੈ ਕਿ ਹਜੇ ਇੰਨਾ ਵਕਤ ਬੀਤਿਆ ਹੀ ਨਹੀਂ ਹੈ ਕਿ ਪ੍ਰਿਯੰਕਾ ਆਪਣੇ ਆਪ ਨੂੰ ਸੰਭਾਲ ਲਵੇ ਜਾਂ ਫਿਰ ਆਪਣੇ ਬੱਚਿਆਂ ਦਾ ਸੋਚ ਸਕੇ, ਕਿਉਂਕਿ ਜੇ ਕਿਸੇ ਔਰਤ ਦਾ ਇਸ ਤਰ੍ਹਾਂ ਪਤੀ ਚਲਾ ਜਾਂਦਾ ਹੈ ਤਾਂ ਉਹ ਔਰਤ ਇੱਕ ਤਰ੍ਹਾਂ ਦੀ ਪਾਗਲ ਹੋ ਜਾਂਦੀ ਹੈ, ਉਸ ਦੇ ਲਈ ਕਾਫੀ ਸਮਾਂ ਲੱਗ ਜਾਂਦਾ ਹੈ ਇਸ ਸਦਮੇ ਦੇ ਵਿੱਚੋਂ ਨਿਕਲਣ ਦਾ। ਹੁਣ ਯੋਗੇਸ਼ ਦੇ ਪਿਤਾ ਉੱਥੋਂ ਦੇ ਲੋਕਲ ਥਾਣੇ ਦੇ ਵਿੱਚ ਜਾਂਦੇ ਨੇ ਤੇ ਉੱਥੇ ਪੁਲਿਸ ਵਾਲਿਆਂ ਨੂੰ ਕਹਿੰਦੇ ਨੇ ਕਿ ਉਹਨਾਂ ਨੂੰ ਇਸ ਦੇ ਵਿੱਚ ਡਾਊਟ ਹੈ ਕਿ ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਉਸ ਦਾ ਜੋ ਬੇਟਾ ਹੈ ਉਸ ਦੀ ਨੈਚੁਰਲ ਡੈਥ ਹੋਈ ਹੈ, ਉਹਨਾਂ ਨੂੰ ਇਹ ਲੱਗਦਾ ਹੈ ਕਿ ਉਸ ਨੂੰ ਕਿਸੇ ਤਰੀਕੇ ਦੇ ਨਾਲ ਮਾਰਿਆ ਗਿਆ ਹੈ। ਤਾਂ ਹੁਣ ਜੋ ਪੁਲਿਸ ਵਾਲੇ ਸੀ, ਉਹ ਕਹਿੰਦੇ ਨੇ ਕਿ ਤੁਸੀਂ ਪੋਸਟਮਾਰਟਮ ਦੀ ਰਿਪੋਰਟ ਲਿਆਓ, ਪਰ ਪੋਸਟਮਾਰਟਮ ਤਾਂ ਇਹਨਾਂ ਨੇ ਕਰਵਾਇਆ ਹੀ ਨਹੀਂ ਸੀ। ਹੁਣ ਪੁਲਿਸ ਵਾਲਿਆਂ ਨੂੰ ਉਧਰ ਇਹ ਵੀ ਲੱਗਦਾ ਹੈ ਕਿ ਇਹ ਜੋ ਯੋਗੇਸ਼ ਦੇ ਮਾਤਾ-ਪਿਤਾ ਨੇ, ਇਹਨਾਂ ਦੀ ਉਮਰ ਹੋ ਚੁੱਕੀ ਹੈ, ਤਾਂ ਇਸ ਕਰਕੇ ਸ਼ਾਇਦ ਇਹ ਸ਼ੱਕ ਕਰ ਰਹੇ ਨੇ। ਹੁਣ ਪੁਲਿਸ ਵਾਲੇ ਉਹਨਾਂ ਨੂੰ ਐਸੇ ਤਰ੍ਹਾਂ ਟਾਲਦੇ ਰਹਿੰਦੇ ਨੇ। ਤਾਂ ਹੁਣ ਇੱਕ ਸਮਾਂ ਇਸ ਤਰ੍ਹਾਂ ਦਾ ਆ ਜਾਂਦਾ ਹੈ ਕਿ ਯੋਗੇਸ਼ ਦੇ ਪਿਤਾ ਥਾਣੇ ਜਾਣਾ ਬੰਦ ਕਰ ਦਿੰਦੇ ਨੇ। ਯੋਗੇਸ਼ ਦੇ ਪਿਤਾ ਨੂੰ ਹੁਣ ਇਹ ਲੱਗਦਾ ਹੈ ਕਿ ਪੁਲਿਸ ਵਾਲੇ ਉਹਨਾਂ ਨੂੰ ਇਨਸਾਫ ਨਹੀਂ ਦਵਾ ਸਕਣਗੇ, ਤਾਂ ਇਸ ਕਰਕੇ ਉਹ ਕੀ ਕਰਦੇ ਨੇ, ਇੱਕ ਪ੍ਰਾਈਵੇਟ ਜਾਸੂਸ ਨੂੰ ਹਾਇਰ ਕਰਦੇ ਨੇ। ਉਹ ਜਾਸੂਸ ਨੂੰ ਮਿਲਦੇ ਨੇ ਤੇ ਉਹਦੇ ਨਾਲ ਗੱਲਬਾਤ ਕਰਦੇ ਨੇ। ਉਹ ਉਸ ਨੂੰ ਕਹਿੰਦੇ ਨੇ ਕਿ ਤੁਸੀਂ ਸਾਡੇ ਬੇਟੇ ਦੇ ਕਤਲ ਦੀ ਗੁੱਥੀ ਨੂੰ ਸੁਲਝਾਓ, ਕਿਉਂਕਿ ਉਹਨਾਂ ਨੂੰ ਨਹੀਂ ਲੱਗ ਰਿਹਾ ਸੀ ਕਿ ਇਹ ਇੱਕ ਨੈਚੁਰਲ ਡੈਥ ਹੈ। ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਉਸਦੇ ਬੇਟੇ ਨੂੰ ਕਿਸੇ ਨੇ ਕਿਸੇ ਤਰੀਕੇ ਦੇ ਨਾਲ ਮਾਰਿਆ ਹੈ।
ਸਭ ਤੋਂ ਪਹਿਲਾ ਸ਼ੱਕ ਯੋਗੇਸ਼ ਦੇ ਪਿਤਾ ਨੂੰ ਉਸ ਦੀ ਨੂੰਹ ਪ੍ਰਿਯੰਕਾ ਦੇ ਉੱਤੇ ਹੀ ਹੁੰਦਾ ਹੈ, ਤਾਂ ਉਹ ਜਾਸੂਸਾਂ ਨੂੰ ਇਹ ਦੱਸ ਦਿੰਦੇ ਨੇ। ਤਾਂ ਹੁਣ ਜੋ ਇਹ ਜਾਸੂਸ ਸੀ, ਇਹ ਪ੍ਰਿਯੰਕਾ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ, ਇਹ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਹੁਣ ਇਹ ਦੇਖਦੇ ਨੇ ਕਿ ਜੁਲਾਈ ਮਹੀਨੇ ਦੇ ਵਿੱਚ ਜੋ ਪ੍ਰਿਯੰਕਾ ਸੀ ਇੱਕ ਪਾਰਟੀ ਦੇ ਵਿੱਚ ਜਾਂਦੀ ਹੈ, ਜਿੱਥੇ ਉਹ ਕਾਫੀ ਜ਼ਿਆਦਾ ਡਰਿੰਕ ਕਰਦੀ ਹੈ ਤੇ ਉਹ ਖੂਬ ਉੱਥੇ ਡਾਂਸ ਕਰਦੀ ਹੈ। ਤੇ ਇਹ ਜੋ ਜਾਸੂਸ ਸੀ ਉਸ ਦੀਆਂ ਇਹ ਫੋਟੋਆਂ ਉੱਥੇ ਖਿੱਚ ਲੈਂਦੇ ਨੇ, ਡਾਂਸ ਦੀਆਂ ਵੀ ਫੋਟੋਆਂ ਖਿੱਚੀਆਂ ਜਾਂਦੀਆਂ ਨੇ ਤੇ ਹੋਰ ਜਿਨ੍ਹਾਂ ਸ਼ਖਸ ਨਾਲ ਜਾਂ ਜਿਨ੍ਹਾਂ ਬੰਦਿਆਂ ਜਾਂ ਦੋਸਤਾਂ ਦੇ ਨਾਲ ਉਹ ਮਿਲੀ ਹੁੰਦੀ ਹੈ ਉਸ ਦੀਆਂ ਵੀ ਉਹ ਫੋਟੋਆਂ ਖਿੱਚ ਲੈਂਦੇ ਨੇ। ਹੁਣ ਜੋ ਇਹ ਜਾਸੂਸਾਂ ਨੇ ਫੋਟੋਆਂ ਖਿੱਚੀਆਂ ਹੁੰਦੀਆਂ ਨੇ, ਇਹ ਉਹ ਫੋਟੋਆਂ ਲੈ ਕੇ ਯੋਗੇਸ਼ ਦੇ ਪਿਤਾ ਦੇ ਕੋਲ ਪਹੁੰਚ ਜਾਂਦੇ ਨੇ। ਤੇ ਯੋਗੇਸ਼ ਦੇ ਪਿਤਾ ਇਹ ਜਦੋਂ ਫੋਟੋਆਂ ਦੇਖਦੇ ਨੇ ਤਾਂ ਉਹ ਦੇਖਦੇ ਨੇ ਕਿ ਜੋ ਉਹਨਾਂ ਦੀ ਨੂੰਹ ਸੀ ਉਹ ਚੰਡੀਗੜ੍ਹ ਦੇ ਵਿੱਚ ਜਦੋਂ ਪਾਰਟੀ ਦੇ ਉੱਤੇ ਗਈ ਸੀ ਤਾਂ ਉੱਥੇ ਖੂਬ ਇਹ ਡਾਂਸ ਕਰ ਰਹੀ ਸੀ ਤੇ ਇਸ ਤੋਂ ਇਲਾਵਾ ਇਸ ਦੇ ਨਾਲ ਇੱਕ ਲੜਕਾ ਵੀ ਡਾਂਸ ਕਰ ਰਿਹਾ ਹੁੰਦਾ ਹੈ। ਜਦੋਂ ਇਹ ਉਹ ਫੋਟੋ ਦੇਖਦੇ ਨੇ ਤਾਂ ਫਿਰ ਜੋ ਉਹਨਾਂ ਦਾ ਇਹ ਸ਼ੱਕ ਸੀ ਇਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਹੁਣ ਉਹਨਾਂ ਨੂੰ ਇਹ ਪਤਾ ਲੱਗ ਚੁੱਕਿਆ ਸੀ ਕਿ ਹੋਵੇ ਨਾ ਹੋਵੇ ਉਹਨਾਂ ਦੀ ਨੂੰਹ ਦਾ ਇਸ ਲੜਕੇ ਦੇ ਨਾਲ ਅਫੇਅਰ ਹੈ। ਯੋਗੇਸ਼ ਦੇ ਪਿਤਾ ਹੁਣ ਜਾਸੂਸ ਨੂੰ ਕਹਿੰਦੇ ਨੇ ਕਿ ਜੋ ਫੋਟੋ ਦੇ ਵਿੱਚ ਉਸਦੀ ਨੂੰਹ ਦੇ ਨਾਲ ਇਹ ਲੜਕਾ ਹੈ, ਤੁਸੀਂ ਇਸ ਦੀ ਪੂਰੀ ਜਾਣਕਾਰੀ ਲਓ, ਇਹ ਕੌਣ ਹੈ ਤੇ ਇਹ ਕੀ ਕਰਦਾ ਹੈ ਤੇ ਇਸ ਤੋਂ ਇਲਾਵਾ ਇਹ ਕਿੱਥੇ ਰਹਿੰਦਾ ਹੈ। ਹੁਣ ਜੋ ਜਾਸੂਸ ਸੀ ਆਪਣੇ ਕੰਮ ਦੇ ਵਿੱਚ ਲੱਗ ਜਾਂਦੇ ਨੇ। ਹੁਣ ਇੱਧਰ ਜੋ ਲੋਕਲ ਥਾਣੇ ਵਾਲੇ ਸੀ ਉਹ ਤਾਂ ਯੋਗੇਸ਼ ਦੇ ਪਿਤਾ ਦੀ ਕੋਈ ਵੀ ਗੱਲ ਸੁਣਦੇ ਨਹੀਂ ਸੀ। ਹੁਣ ਜੋ ਯੋਗੇਸ਼ ਦੇ ਪਿਤਾ ਸੀ ਉਹ ਇਹ ਸਾਰੀਆਂ ਫੋਟੋਆਂ ਲੈ ਕੇ ਹਰਿਆਣਾ ਦੇ ਡੀਜੀਪੀ ਦੇ ਕੋਲ ਪਹੁੰਚ ਜਾਂਦੇ ਨੇ। ਯੋਗੇਸ਼ ਦੇ ਪਿਤਾ ਡੀਜੀਪੀ ਸਾਹਿਬ ਨੂੰ ਕਹਿੰਦੇ ਨੇ ਕਿ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਉਸ ਦਾ ਜੋ ਬੇਟਾ ਹੈ ਉਸ ਦੀ ਨੈਚੁਰਲ ਡੈਥ ਨਹੀਂ ਹੋਈ, ਉਸ ਦਾ ਕਿਸੇ ਤਰੀਕੇ ਦੇ ਨਾਲ ਕਤਲ ਕੀਤਾ ਗਿਆ ਹੈ। ਜੋ ਡੀਜੀਪੀ ਸਾਹਿਬ ਸੀ ਯੋਗੇਸ਼ ਦੇ ਪਿਤਾ ਦੀ ਗੱਲ ਧਿਆਨ ਨਾਲ ਸੁਣਦੇ ਨੇ ਤੇ ਇਸ ਤੋਂ ਬਾਅਦ ਡੀਜੀਪੀ ਸਾਹਿਬ ਇੱਕ ਐਸਆਈ ਟੀਮ ਦਾ ਗਠਨ ਕਰਦੇ ਨੇ। ਇਸ ਤੋਂ ਇਲਾਵਾ ਡੀਜੀਪੀ ਸਾਹਿਬ ਵੱਲੋਂ ਕਿਹਾ ਜਾਂਦਾ ਹੈ ਕਿ ਪੂਰੀ ਡੂੰਘਾਈ ਦੇ ਨਾਲ ਇਸ ਕੇਸ ਦੀ ਤਫਤੀਸ਼ ਕੀਤੀ ਜਾਵੇ। ਤੇ ਉਧਰ ਜੋ ਪੁਲਿਸ ਵਾਲੇ ਪਹਿਲਾਂ ਯੋਗੇਸ਼ ਦੇ ਪਿਤਾ ਦੀ ਗੱਲ ਨਹੀਂ ਸੁਣ ਰਹੇ ਸੀ, ਹੁਣ ਉਹੀ ਅਫਸਰ ਇਸ ਕੇਸ ਦੇ ਵਿੱਚ ਲੱਗ ਜਾਂਦੇ ਨੇ ਤੇ ਇਸ ਕੇਸ ਦੇ ਵਿੱਚ ਡੂੰਘਾਈ ਦੇ ਨਾਲ ਆਪਣੀ ਤਫਤੀਸ਼ ਕਰਨੀ ਸ਼ੁਰੂ ਕਰ ਦਿੰਦੇ ਨੇ। ਹੁਣ ਜਦੋਂ ਇਹ ਤਫਤੀਸ਼ ਸ਼ੁਰੂ ਕੀਤੀ ਜਾਂਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਪਹਿਲਾਂ ਇਹੀ ਅੜਚਨ ਆਉਂਦੀ ਹੈ ਕਿ ਨਾ ਤਾਂ ਉਹਨਾਂ ਦੇ ਕੋਲ ਹੁਣ ਬਾਡੀ ਸੀ ਤੇ ਨਾ ਹੀ ਕੋਈ ਪੋਸਟਮਾਰਟਮ ਰਿਪੋਰਟ ਸੀ ਜਿਸ ਤੋਂ ਇਹ ਕੇਸ ਨੂੰ ਅੱਗੇ ਵਧਾਇਆ ਜਾਂਦਾ ਜਾਂ ਤਫਤੀਸ਼ ਕੀਤੀ ਜਾਂਦੀ। ਤਾਂ ਪੁਲਿਸ ਵਾਲੇ ਹੁਣ ਕੀ ਕਰਦੇ ਨੇ ਕਿ ਜੋ ਇਹ ਪ੍ਰਿਯੰਕਾ ਬੱਤਰਾ ਸੀ, ਇਹ ਸਭ ਤੋਂ ਪਹਿਲਾਂ ਇਸ ਦੀ ਕਾਲ ਡਿਟੇਲ ਕਢਵਾਉਂਦੇ ਨੇ, ਇਸ ਦੀ CDR ਕਢਵਾਈ ਜਾਂਦੀ ਹੈ। ਜਦੋਂ ਇਹ ਲਿਸਟ ਆਉਂਦੀ ਹੈ ਤਾਂ ਉਹ ਪੁਲਿਸ ਵਾਲੇ ਦੇਖਦੇ ਨੇ ਕਿ ਇਸ ਦੇ ਵਿੱਚ ਇੱਕ ਨੰਬਰ ਹੁੰਦਾ ਹੈ ਜਿਸ ਦੇ ਉੱਤੇ ਪ੍ਰਿਯੰਕਾ ਦੀਆਂ ਬਹੁਤ ਹੀ ਲੰਬੀਆਂ-ਲੰਬੀਆਂ ਗੱਲਾਂ ਹੋਈਆਂ ਹੁੰਦੀਆਂ ਨੇ। ਹੁਣ ਜਦੋਂ ਇਸ ਨੰਬਰ ਬਾਰੇ ਜਾਣਕਾਰੀ ਲਈ ਜਾਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਇੱਕ ਰੋਹਿਤ ਨਾਮ ਦੇ ਲੜਕੇ ਦਾ ਨੰਬਰ ਹੈ। ਤੇ ਜਦੋਂ ਫਿਰ ਅੱਗੇ ਹੋਰ ਤਫਤੀਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੋ ਪ੍ਰਿਯੰਕਾ ਹੈ ਇਹ ਜੋ ਰੋਹਿਤ ਸੀ ਉਸਦਾ ਜਿਮ ਟ੍ਰੇਨਰ ਸੀ। ਇਸ ਤੋਂ ਇਲਾਵਾ ਜੋ ਜਾਸੂਸਾਂ ਨੇ ਇਹ ਫੋਟੋਆਂ ਖਿੱਚੀਆਂ ਸੀ ਤੇ ਫੋਟੋਆਂ ਦੇ ਵਿੱਚ ਜੋ ਲੜਕਾ ਪ੍ਰਿਯੰਕਾ ਦੇ ਨਾਲ ਡਾਂਸ ਕਰ ਰਿਹਾ ਸੀ, ਇਹ ਉਹੀ ਰੋਹਿਤ ਸੀ। ਹੁਣ ਪੁਲਿਸ ਇਹ ਦੇਖਦੀ ਹੈ ਕਿ ਜਿਸ ਦਿਨ ਯੋਗੇਸ਼ ਦੀ ਮੌਤ ਹੋਈ ਤਾਂ ਉਸ ਦਿਨ ਜੋ ਇਹ ਰੋਹਿਤ ਸੀ ਤੇ ਪ੍ਰਿਯੰਕਾ ਸੀ, ਇਹਨਾਂ ਦੀ ਲਗਭਗ 40 ਵਾਰ ਫੋਨ ਦੇ ਉੱਤੇ ਗੱਲਬਾਤ ਹੋਈ ਸੀ।
ਇੱਥੇ ਇਹਨਾਂ ਨੇ ਇੱਕ ਚਲਾਕੀ ਵੀ ਕੀਤੀ ਸੀ ਕਿ ਜੋ ਇਹਨਾਂ ਦੇ ਆਪਣੇ ਸਿਮ ਸੀ ਉਹ ਕੱਢ ਦਿੱਤੇ ਸੀ ਤੇ ਇਸ ਤੋਂ ਇਲਾਵਾ ਕਿਸੇ ਹੋਰ ਆਈਡੀ ਦੇ ਜਾਂ ਕਿਸੇ ਹੋਰ ਨਾਮ ਦੇ ਸਿਮ ਪਾ ਕੇ ਆਪਸ ਦੇ ਵਿੱਚ ਗੱਲਬਾਤ ਕੀਤੀ ਸੀ, ਪਰ ਇਹ IMEI number ਤੋਂ ਫੜੇ ਗਏ ਸੀ। ਇਹ ਆਪਣੀ ਇਸ ਚਲਾਕੀ ਨੂੰ ਜ਼ਿਆਦਾ ਚਲਾ ਨਹੀਂ ਸਕੇ। ਹੁਣ ਪੁਲਿਸ ਇਹਨਾਂ ਦੋਨਾਂ ਦੀ ਹੀ ਕੁੰਡਲੀ ਨੂੰ ਖੰਗਾਲਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੋ ਪ੍ਰਿਯੰਕਾ ਸੀ, ਇਸਨੇ ਇੱਕ ਜਿਮ ਜੁਆਇਨ ਕੀਤਾ ਸੀ। ਜਿੱਥੇ ਇਹ ਜਿਮ ਦੇ ਵਿੱਚ ਲੱਗੀ ਸੀ, ਜੋ ਰੋਹਿਤ ਸੀ ਇਹ ਵੀ ਉੱਥੇ ਇੱਕ ਜਿਮ ਟ੍ਰੇਨਰ ਸੀ। ਹੁਣ ਇਹਨਾਂ ਦੀ ਇਹ ਆਪਸ ਦੇ ਵਿੱਚ ਡੇਲੀ ਮਿਲਦੇ ਸੀ, ਆਪਸ ਦੇ ਵਿੱਚ ਰੋਜ਼ ਗੱਲਾਂ ਬਾਤਾਂ ਕਰਦੇ ਸੀ, ਤਾਂ ਉੱਥੇ ਇਹਨਾਂ ਦੇ ਵਿੱਚ ਦੋਸਤੀ ਹੋ ਜਾਂਦੀ ਹੈ ਤੇ ਇਹੀ ਦੋਸਤੀ ਅੱਗੇ ਜਾ ਕੇ ਇਹਨਾਂ ਦੇ ਵਿੱਚ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਪਿਆਰ ਤਾਂ ਇਸ ਨੂੰ ਨਹੀਂ ਕਹਿ ਸਕਦੇ, ਇਹ ਇੱਕ ਨਾਜਾਇਜ਼ ਸੰਬੰਧ ਸੀ, ਜਾਣੀ ਕਿ ਪ੍ਰਿਯੰਕਾ ਦਾ ਐਕਸਟਰਾ ਮੈਰਿਟਲ ਅਫੇਅਰ ਚੱਲ ਰਿਹਾ ਸੀ ਇਸ ਰੋਹਿਤ ਦੇ ਨਾਲ। ਇਹ ਪ੍ਰਿਯੰਕਾ ਤੇ ਰੋਹਿਤ ਹੁਣ ਆਪਸ ਦੇ ਵਿੱਚ ਮਿਲਦੇ ਰਹਿੰਦੇ ਸੀ। ਇਸ ਤੋਂ ਇਲਾਵਾ ਇਹ ਹੋਟਲਾਂ ਦੇ ਵਿੱਚ ਵੀ ਜਾਂਦੇ ਸੀ ਤੇ ਆਪਸ ਦੇ ਵਿੱਚ ਇਹ ਸਰੀਰਕ ਸੰਬੰਧ ਵੀ ਬਣਾਉਂਦੇ ਸੀ। ਤੇ ਪੁਲਿਸ ਵਾਲਿਆਂ ਨੂੰ ਹੁਣ ਇਹ ਵੀ ਲੱਗਦਾ ਹੈ ਕਿ ਸ਼ਾਇਦ ਇਹਨਾਂ ਨੇ ਆਪਣੇ ਪਿਆਰ ਨੂੰ ਪੂਰ ਚੜਾਉਣ ਲਈ ਜਾਂ ਪਿਆਰ ਨੂੰ ਬਚਾਉਣ ਲਈ ਜਾਂ ਇਕੱਠੇ ਰਹਿਣ ਲਈ ਹੀ ਜੋ ਯੋਗੇਸ਼ ਸੀ ਉਸ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾ ਦਿੱਤਾ ਸੀ। ਹੁਣ ਇੱਥੇ ਪੁਲਿਸ ਵਾਲਿਆਂ ਦੇ ਮਨ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹਨਾਂ ਨੇ ਜੋ ਯੋਗੇਸ਼ ਸੀ ਉਸ ਨੂੰ ਕਿਵੇਂ ਮੌਤ ਦੇ ਘਾਟ ਉਤਾਰਿਆ। ਤਾਂ ਹੁਣ ਪੁਲਿਸ ਵਾਲੇ ਕੀ ਕਰਦੇ ਨੇ, ਜਿਸ ਦਿਨ ਯੋਗੇਸ਼ ਦੀ ਮੌਤ ਹੋਈ ਸੀ ਉਸ ਦਿਨ ਇਹ ਰੋਹਿਤ ਦੀ ਫੋਨ ਦੀ ਲੋਕੇਸ਼ਨ ਚੈੱਕ ਕਰਦੇ ਨੇ ਤੇ ਜਦੋਂ ਲੋਕੇਸ਼ਨ ਚੈੱਕ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਉਸ ਦੀ ਲੋਕੇਸ਼ਨ ਜੋ ਸੀ ਬੱਤਰਾ ਹਾਊਸ ਦੇ ਨੇੜੇ ਤੇੜੇ ਦੇ ਹੀ ਸੀ। ਹੁਣ ਪੁਲਿਸ ਇਹ ਸਾਰਾ ਕੁਝ ਜਾਣਨ ਦੇ ਲਈ ਜੋ ਰੋਹਿਤ ਸੀ ਉਸ ਨੂੰ ਘਰੋਂ ਚੱਕਦੀ ਹੈ ਤੇ ਉਸ ਨੂੰ ਥਾਣੇ ਲਿਆਇਆ ਜਾਂਦਾ ਹੈ। ਹੁਣ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਤਾਂ ਉਹ ਕੁਝ ਵੀ ਨਹੀਂ ਮੰਨਦਾ, ਉਹ ਇੱਧਰ ਉੱਧਰ ਦੀਆਂ ਗੱਲਾਂ ਮਾਰਦਾ ਹੈ। ਪਰ ਜਦੋਂ ਸਖਤੀ ਦੇ ਨਾਲ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਜੋ ਉਹ ਕਹਾਣੀ ਅੱਗੇ ਦੱਸਦਾ ਹੈ ਤਾਂ ਇਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਭ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ ਕਿ ਕੋਈ ਆਪਣਾ ਇੱਕ ਲਾਲਚ ਪੂਰਾ ਕਰਨ ਦੇ ਲਈ ਐਦਾਂ ਕਿਵੇਂ ਕਿਸੇ ਨੂੰ ਮੌਤ ਦੇ ਘਾਟ ਉਤਾਰ ਸਕਦਾ ਹੈ। ਰੋਹਿਤ ਦੱਸਦਾ ਹੈ ਕਿ ਹਾਂ, ਉਸਦੇ ਤੇ ਪ੍ਰਿਯੰਕਾ ਦੇ ਆਪਸ ਦੇ ਵਿੱਚ ਨਾਜਾਇਜ਼ ਸੰਬੰਧ ਸੀ। ਉਹ ਦੋਨੋਂ ਇੱਕ ਦੂਜੇ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸੀ ਤੇ ਅੱਗੇ ਜਾ ਕੇ ਉਹ ਆਪਸ ਦੇ ਵਿੱਚ ਵਿਆਹ ਵੀ ਕਰਵਾਉਣਾ ਚਾਹੁੰਦੇ ਸੀ। ਰੋਹਿਤ ਕਹਿੰਦਾ ਹੈ ਕਿ ਉਸਦੀ ਫਾਈਨੈਂਸ਼ੀਅਲ ਹਾਲਤ ਵੀ ਬਹੁਤੀ ਜ਼ਿਆਦਾ ਵਧੀਆ ਨਹੀਂ ਸੀ ਤੇ ਉਧਰ ਜੋ ਯੋਗੇਸ਼ ਸੀ ਉਸ ਨੂੰ ਵੀ ਇਹਨਾਂ ਦੇ ਇਹ ਸੰਬੰਧਾਂ ਬਾਰੇ ਪਤਾ ਲੱਗ ਚੁੱਕਿਆ ਸੀ, ਤਾਂ ਇਸ ਕਰਕੇ ਯੋਗੇਸ਼ ਨੇ ਉਸ ਨੂੰ ਰੋਹਿਤ ਨੂੰ ਫੋਨ ਕਰਕੇ ਇੱਕ ਵਾਰੀ ਬਹੁਤ ਹੀ ਬੁਰਾ ਭਲਾ ਬੋਲਿਆ ਸੀ ਤੇ ਇਸ ਤੋਂ ਇਲਾਵਾ ਉਸਨੇ ਪ੍ਰਿਯੰਕਾ ਨੂੰ ਵੀ ਕਾਫੀ ਡਾਂਟਿਆ ਸੀ। ਹੁਣ ਇਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਯੋਗੇਸ਼ ਦੇ ਰਹਿੰਦਿਆਂ ਹੋਇਆਂ ਇਹਨਾਂ ਦਾ ਪਿਆਰ ਪ੍ਰਵਾਨ ਨਹੀਂ ਚੜ੍ਹ ਸਕਦਾ ਤੇ ਨਾ ਹੀ ਇਹ ਆਪਸ ਦੇ ਵਿੱਚ ਵਿਆਹ ਕਰਵਾ ਸਕਣਗੇ। ਹੁਣ ਉਧਰ ਜੋ ਰੋਹਿਤ ਸੀ ਉਸਨੇ ਦੋ ਬੰਦਿਆਂ ਤੋਂ ਪੈਸੇ ਉਧਾਰ ਲਏ ਹੋਏ ਸੀ, ਜਿਸ ਦੇ ਵਿੱਚ ਸੀਗਾ ਇੱਕ ਸੋਨੂ ਤੇ ਇੱਕ ਸ਼ਾਮ ਸੁੰਦਰ। ਜੋ ਸੋਨੂ ਸੀ ਉਹ ਵੈਸੇ ਯੂਪੀ ਦਾ ਰਹਿਣ ਵਾਲਾ ਸੀ ਤੇ ਹੁਣ ਉਹ ਕਰਨਾਲ ਦੇ ਵਿੱਚ ਇੱਕ ਹਸਪੀਟਲ ਦੇ ਵਿੱਚ ਸਹਾਇਕ ਵਜੋਂ ਕੰਮ ਕਰਦਾ ਸੀ। ਤਾਂ ਰੋਹਿਤ ਸੋਨੂ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਪੈਸੇ ਦੇਣੇ ਨੇ, ਮੈਂ ਤੈਨੂੰ ਨਾਲ ਹੀ ਇੱਕ ਆਫਰ ਦਿੰਦਾ ਹਾਂ। ਤਾਂ ਹੁਣ ਜੋ ਇਹ ਰੋਹਿਤ ਤੇ ਪ੍ਰਿਯੰਕਾ ਸੀ, ਇਹ ਸੋਨੂ ਨੂੰ ਕਹਿੰਦੇ ਨੇ ਕਿ ਜੇਕਰ ਉਹ ਪ੍ਰਿਯੰਕਾ ਦੇ ਪਤੀ ਯੋਗੇਸ਼ ਨੂੰ ਰਸਤੇ ਦੇ ਵਿੱਚੋਂ ਹਟਾ ਦੇਵੇ, ਮਤਲਬ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇ, ਤਾਂ ਉਹ ਉਸ ਨੂੰ 10 ਲੱਖ ਰੁਪਇਆ ਕੈਸ਼ ਦੇਣਗੇ। ਹੁਣ ਜਿਵੇਂ ਕਿ ਸੋਨੂ ਹਸਪੀਟਲ ਦੇ ਵਿੱਚ ਕੰਮ ਕਰਦਾ ਸੀ, ਤਾਂ ਉਹ ਨਸ਼ੀਲੀਆਂ ਦਵਾਈਆਂ ਉੱਥੋਂ ਲੈ ਲੈਂਦਾ ਤੇ ਨਾਲ ਹੀ ਉਹ ਇੰਜੈਕਸ਼ਨ ਵੀ ਲੈ ਲੈਂਦਾ ਹੈ। ਤਾਂ ਹੁਣ ਇਹ ਆਪਣੇ ਪਲਾਨ ਦੇ ਵਿੱਚ ਇੱਕ ਜੋ ਇਹਨਾਂ ਦਾ ਰੋਹਿਤ ਦਾ ਦੋਸਤ ਸੀ ਸ਼ਾਮ ਸੁੰਦਰ, ਉਹਨੂੰ ਵੀ ਮਿਲਾ ਲੈਂਦੇ ਨੇ। ਤਾਂ ਹੁਣ ਸੋਨੂ, ਸ਼ਾਮ ਸੁੰਦਰ ਤੇ ਇਹ ਰੋਹਿਤ ਕਰਨਾਲ ਤੋਂ ਇਹ ਸਾਰਾ ਸਮਾਨ ਲੈ ਕੇ, ਜੋ ਇਹ ਨਸ਼ੀਲੀਆਂ ਦਵਾਈਆਂ ਸੀ, ਇਹ ਲੈ ਕੇ ਉੱਥੋਂ ਚੱਲ ਪੈਂਦੇ ਨੇ। ਤਾਂ ਹੁਣ ਇਹ ਗੰਗਾ ਨਗਰ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਉੱਥੋਂ ਫਾਟਕ ਦੇ ਉੱਤੇ ਇਹਨਾਂ ਨੂੰ ਇਹ ਪ੍ਰਿਯੰਕਾ ਬੱਤਰਾ ਮਿਲਦੀ ਹੈ। ਇਹ ਸਾਰੇ ਮਿਲ ਕੇ ਹੁਣ ਪ੍ਰਿਯੰਕਾ ਦੇ ਘਰ ਦੇ ਕੋਲ ਪਹੁੰਚ ਜਾਂਦੇ ਨੇ। ਪ੍ਰਿਯੰਕਾ ਇਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਘਰ ਦੇ ਪਿਛਲੇ ਦਰਵਾਜ਼ੇ ਰਾਹੀਂ ਆਉਣਾ ਹੈ ਤੇ ਮੈਂ ਪਹਿਲਾਂ ਘਰ ਦੇ ਅੰਦਰ ਜਾਵਾਂਗੀ ਤੇ ਫਿਰ ਤੁਹਾਨੂੰ ਇੱਕ ਇਸ਼ਾਰਾ ਕਰਾਂਗੀ। ਜਦੋਂ ਮੈਂ ਇਸ਼ਾਰਾ ਕਰ ਦੇਵਾਂ ਤਾਂ ਫਿਰ ਤੁਸੀਂ ਘਰ ਦੇ ਅੰਦਰ ਦਾਖਲ ਹੋਣਾ ਹੈ। ਹੁਣ ਅੰਦਰ ਜਾ ਕੇ ਪ੍ਰਿਯੰਕਾ ਇਹਨਾਂ ਨੂੰ ਇਸ਼ਾਰਾ ਕਰਦੀ ਹੈ, ਇਹ ਤਿੰਨੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ। ਇਹ ਸਿੱਧਾ ਯੋਗੇਸ਼ ਬੱਤਰਾ ਦੇ ਕਮਰੇ ਦੇ ਵਿੱਚ ਚਲੇ ਜਾਂਦੇ ਨੇ। ਹੁਣ ਸ਼ਾਮ ਸੁੰਦਰ, ਰੋਹਿਤ ਤੇ ਪ੍ਰਿਯੰਕਾ ਇਹ ਯੋਗੇਸ਼ ਨੂੰ ਫੜ ਕੇ ਰੱਖਦੀ ਹੈ ਤੇ ਜੋ ਸੋਨੂ ਹੁੰਦਾ ਉਹ ਇੰਜੈਕਸ਼ਨ ਭਰਦਾ ਹੈ। ਜਦੋਂ ਉਹ ਇੰਜੈਕਸ਼ਨ ਭਰ ਕੇ ਮਿਸਟਰ ਬੱਤਰਾ ਦੇ ਲਗਾਉਣ ਲੱਗਦਾ ਹੈ ਤਾਂ ਉਸ ਦੀ ਅੱਖ ਖੁੱਲ੍ਹ ਜਾਂਦੀ ਹੈ ਤੇ ਫਿਰ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਇੰਨੇ ਵਿੱਚ ਜੋ ਇਹ ਇੰਜੈਕਸ਼ਨ ਲਾ ਰਹੇ ਸੀ ਉਹ ਟੁੱਟ ਜਾਂਦਾ ਹੈ। ਇਸੇ ਹਫੜਾ ਦਫੜੀ ਦੇ ਵਿੱਚ ਜੋ ਸੋਨੂ ਸੀ ਉਹ ਦੂਜਾ ਇੰਜੈਕਸ਼ਨ ਭਰਦਾ ਹੈ ਤੇ ਫਿਰ ਜਦੋਂ ਦੁਬਾਰਾ ਯੋਗੇਸ਼ ਬੱਤਰਾ ਦੇ ਇਹ ਇੰਜੈਕਸ਼ਨ ਲਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਫਿਰ ਇਸ ਹਫੜਾ ਦਫੜੀ ਦੇ ਵਿੱਚ ਉਹ ਆਪਣੇ ਨੂੰ ਬਚਾ ਰਿਹਾ ਸੀ ਤਾਂ ਫਿਰ ਇਹ ਇੰਜੈਕਸ਼ਨ ਟੁੱਟ ਜਾਂਦਾ ਹੈ। ਹੁਣ ਦੋ ਇੰਜੈਕਸ਼ਨ ਟੁੱਟ ਚੁੱਕੇ ਸੀ। ਇੱਧਰ ਜੋ ਸੋਨੂ ਸੀ ਇਹ ਸਿਰਫ ਦੋ ਹੀ ਇੰਜੈਕਸ਼ਨ ਲੈ ਕੇ ਆਇਆ ਹੁੰਦਾ ਹੈ। ਹੁਣ ਜਦੋਂ ਇਹ ਇੰਜੈਕਸ਼ਨ ਟੁੱਟ ਜਾਂਦੇ ਨੇ ਤਾਂ ਫਿਰ ਇਹ ਸੋਚਦੇ ਨੇ ਕਿ ਯੋਗੇਸ਼ ਬੱਤਰਾ ਨੂੰ ਹੁਣ ਬੇਹੋਸ਼ ਕਰਕੇ ਮਾਰਨਾ ਤਾਂ ਬਹੁਤ ਹੀ ਔਖਾ ਹੈ। ਤਾਂ ਫਿਰ ਇਹ ਕੀ ਕਰਦੇ ਨੇ, ਇੱਕ ਸਰਾਣੇ ਦੇ ਨਾਲ ਯੋਗੇਸ਼ ਬੱਤਰਾ ਦਾ ਸਾਹ ਘੁੱਟ ਦਿੰਦੇ ਨੇ ਤੇ ਇਹ ਉਦੋਂ ਤੱਕ ਉਸ ਦਾ ਸਾਹ ਘੁੱਟ ਕੇ ਰੱਖਦੇ ਨੇ ਜਦੋਂ ਤੱਕ ਉਸ ਦੀ ਜਾਨ ਨਹੀਂ ਨਿਕਲ ਜਾਂਦੀ। ਹੁਣ ਯੋਗੇਸ਼ ਬੱਤਰਾ ਦੇ ਜਦੋਂ ਸਾਹ ਨਿਕਲ ਜਾਂਦੇ ਨੇ ਤਾਂ ਫਿਰ ਜੋ ਇਹ ਤਿੰਨੇ ਸੀ ਇਹ ਉਸੇ ਰਸਤੇ ਤੋਂ ਬਾਹਰ ਫਰਾਰ ਹੋ ਜਾਂਦੇ ਨੇ ਜਿਹੜੇ ਦਰਵਾਜ਼ੇ ਤੋਂ ਇਹ ਅੰਦਰ ਆਏ ਹੁੰਦੇ ਨੇ। ਤਾਂ ਫਿਰ ਜੋ ਪ੍ਰਿਯੰਕਾ ਸੀ ਇਹ ਉੱਥੇ ਹੀ ਰੁਕ ਜਾਂਦੀ ਹੈ ਤੇ ਸੌਂ ਜਾਂਦੀ ਹੈ। ਸਵੇਰ ਹੁੰਦਿਆਂ ਸਾਰ ਹੀ ਜੋ ਪ੍ਰਿਯੰਕਾ ਸੀ ਇਹ ਆਪਣਾ ਨਾਟਕ ਸ਼ੁਰੂ ਕਰ ਦਿੰਦੀ ਹੈ। ਇਹ ਸਾਰਿਆਂ ਨੂੰ ਕਹਿੰਦੀ ਹੈ ਕਿ ਯੋਗੇਸ਼ ਨੂੰ ਸਾਇਲੈਂਟ ਅਟੈਕ ਆਇਆ ਹੈ ਤੇ ਇਸ ਦੇ ਨਾਲ ਹੀ ਇਸ ਦੀ ਮੌਤ ਹੋ ਗਈ ਹੈ। ਪਰ ਯੋਗੇਸ਼ ਬੱਤਰਾ ਦੇ ਜੋ ਮਾਂ-ਬਾਪ ਸੀ ਉਹਨਾਂ ਨੂੰ ਇਸ ਦੇ ਵਿੱਚ ਕੁਝ ਦਾਲ ਦੇ ਵਿੱਚ ਕਾਲਾ ਲੱਗਦਾ ਹੈ। ਉਹ ਕਦੇ ਵੀ ਮੰਨਣ ਲਈ ਤਿਆਰ ਨਹੀਂ ਹੁੰਦੇ ਕਿ ਉਹਨਾਂ ਦੇ ਬੇਟੇ ਦੀ ਮੌਤ ਜੋ ਹੈ ਇਹ ਇੱਕ ਨੈਚੁਰਲ ਡੈਥ ਹੈ। ਤਾਂ ਇਸ ਕਰਕੇ ਉਸਦੇ ਪਿਤਾ ਦੇ ਯਤਨਾਂ ਸਦਕਾ ਹੀ ਇਹਨਾਂ ਯੋਗੇਸ਼ ਬੱਤਰਾ ਦੇ ਕਾਤਲਾਂ ਤੱਕ ਪਹੁੰਚਿਆ ਜਾ ਸਕਿਆ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਤੱਕ ਪਹੁੰਚਾਇਆ ਜਾ ਸਕਿਆ। ਤੇ 2021 ਦੇ ਵਿੱਚ ਹਰਿਆਣਾ ਕੋਰਟ ਵੱਲੋਂ ਪ੍ਰਿਯੰਕਾ ਬੱਤਰਾ, ਉਸ ਦਾ ਆਸ਼ਿਕ ਰੋਹਿਤ ਤੇ ਜੋ ਇਹ ਦੋ ਕੰਟਰੈਕਟ ਕਿਲਰ ਸੀ, ਇਹਨਾਂ ਚਾਰਾਂ ਨੂੰ ਹੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਦੋਸਤੋ, ਇਹ ਸੀ ਯੋਗੇਸ਼ ਬੱਤਰਾ ਕਰੋੜਾਂਪਤੀ ਕਾਰੋਬਾਰੀ ਦੀ ਮੌਤ ਦੀ ਕਹਾਣੀ, ਜਿਸ ਦੀ ਆਪਣੀ ਹੀ ਪਤਨੀ ਨੇ ਆਪਣੇ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਆਪਣੇ ਪਤੀ ਨੂੰ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਦੱਸ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।